ਹਾਂਜੀ ਸਰ, ਜਿਹੜੀ ਅੱਜ ਕਾਰਵਾਈ ਕੀਤੀ ਜਾ ਰਹੀ ਹੈ, ਕਿਸ ਬਿਹਾਫ ਤੇ ਕੀਤੀ ਜਾ ਰਹੀ ਹੈ ਤੇ ਕੀ ਇਹ ਮਾਮਲਾ?
ਇਹ ਜੀ ਬਸਤੀ ਗੁਜਾਂ ਦੇ ਵਿੱਚ ਇੱਕ ਸਚਿਨ ਇਲੀਅਸ ਲਾਡੀ ਨਾਂ ਦਾ ਸਮਗਲਰ ਹੈਗਾ, ਜਿਹਦੇ ਖਿਲਾਫ ਦਸ ਮੁਕੱਦਮੇ ਦਰਜ ਹੈਗੇ ਐਨਡੀਪੀਐਸ ਐਕਟ ਦੇ।
ਜੀ।
ਅ, ਉਹਨੇ ਅ, ਨਸ਼ਾ ਵੇਚ ਕੇ ਜਿਹੜੀ ਹੈ ਇਲੀਗਲ ਕੰਸਟਰਕਸ਼ਨ ਜਿਹੜੀ ਕੀਤੀ ਸੀਗੀ, ਉਹ ਕਾਰਪੋਰੇਸ਼ਨ ਦੇ ਧਿਆਨ ਚ ਆਈ ਹੈਗੀ ਹੈ। ਕਾਰਪੋਰੇਸ਼ਨ ਨੇ ਇਸ ਨੂੰ ਆਇਡੈਂਟੀਫਾਈ ਕਰਕੇ ਔਰ ਪੁਲਿਸ ਦੀ ਹੈਲਪ ਮੰਗੀ ਸੀਗੀ ਵੀ ਇਹਨੇ ਜਿਹੜੀ ਇਲੀਗਲ ਕੰਸਟਰਕਸ਼ਨ ਕੀਤੀ ਆ, ਉਹਨੂੰ ਡਿਮੋਲਿਸ਼ ਕਰਨਾ ਬਣਦਾ, ਤੇ ਉਹ ਡਿਮੋਲਿਸ਼ ਕਰਨ ਆਏ ਆ ਤੇ ਪੁਲਿਸ ਹੈਲਪ ਵਾਸਤੇ ਅਸੀਂ ਇੱਥੇ ਆਏ ਹੈਗੇ ਆ। ਤੇ ਜੋ ਤੁਸੀਂ ਦੇਖ ਰਹੇ ਹੋ ਕਿ ਜੋ ਵੀ ਉਹਨੇ ਇਲੀਗਲ ਕੰਸਟਰਕਸ਼ਨ ਕੀਤੀ ਸੀ, ਉਹਦੀ ਜਿਹੜੀ ਆ ਡਿਮੋਲੀਸ਼ਨ ਚੱਲ ਰਹੀ ਆ। ਔਰ ਇਹ ਪੰਜਾਬ ਸਰਕਾਰ ਵੱਲੋਂ, ਮਾਨਯੋਗ ਸਾਡੇ ਡੀਜੀ ਸਾਹਿਬ ਵੱਲੋਂ ਔਰ ਮਾਨਯੋਗ ਸੀਪੀ ਮੈਮ ਵੱਲੋਂ ਜੋ ਇੱਕ ਸਾਨੂੰ ਗਾਈਡਲਾਈਨ ਜਾਂ ਕੰਸਟਰਕਸ਼ਨਾਂ ਹੈਗੀਆਂ ਨੇ, ਉਹਦੇ ਤਹਿਤ ਜਿਹੜੀ ਇਹ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਜਿਹੜੇ ਵਿਅਕਤੀ ਦੇ ਘਰ ਦੇ ਵਿੱਚ ਚੱਲਦੇ, ਉਹਨਾਂ ਦੀ ਨਾਂ ਕੀ ਹੈ ਸਰ?
ਉਹਦਾ ਨਾਂ ਸਚਿਨ ਇਲਿਸ ਲਾਡੀ ਹੈ ਜੀ, ਬਸਤੀ ਕੁਜਾਂ ਦਾ ਰਹਿਣ ਵਾਲਾ ਇਹ। ਇਹਦੇ ਖਿਲਾਫ ਵੱਖ-ਵੱਖ ਥਾਣਿਆਂ ਦੇ ਵਿੱਚ ਐਨਡੀਪੀਐਸ ਐਕਟ ਦੇ ਦਸ ਮੁਕੱਦਮੇ ਦਰਜ ਨੇ।
ਸਰ, ਜਿਹੜਾ ਠੀਕ ਹੈ, ਉਹ ਜਿਹਦੇ ਘਰ ਵਾਲਾ, ਉਹਨਾਂ ਨੂੰ ਰਿਕੁਐਸਟ ਵੀ ਕੀਤੀ ਜਾ ਰਹੀ ਸੀ ਤੁਹਾਨੂੰ ਕਿ ਤੁਹਾਡਾ ਆਪਾਂ ਮਿਹਨਤ ਨਾਲ ਬਣਾਇਆ ਵਾ ਘਰ
ਆ ਨਹੀਂ, ਉਹ ਦੇਖੋ, ਇਹ ਤਾਂ ਹਰੇਕ ਕਹਿੰਦਾ ਹੀ ਹੁੰਦਾ ਜੀ, ਜਿਸ ਨੇ ਕਿਹਾ ਹੈਗਾ ਵੀ ਜਿਹੜਾ ਹੁਣ ਇਹ ਮਿਹਨਤ ਨਾਲ ਬਣਾਇਆ, ਤੁਸੀਂ ਸਾਹਮਣੇ ਦੇਖ ਹੀ ਰਹੇ ਹੋ ਵੀ ਇਹ ਜੇ ਦਸ ਮੁਕੱਦਮੇ ਦਰਜ ਨੇ, ਇਸ ਬੰਦੇ ਨੇ ਨਸ਼ਾ ਵੇਚ ਕੇ ਇਹ ਇਹ ਕੰਸਟਰਕਸ਼ਨ ਕੀਤੀ ਹੈਗੀ ਹੈ, ਇਲੀਗਲ ਕੰਸਟਰਕਸ਼ਨ ਹੈਗੀ ਆ। ਉਹ ਅਸੀਂ ਲਾਅ ਮੁਤਾਬਕ ਜੋ ਕਾਰਵਾਈ ਬਣਦੀ ਹੈ, ਉਹ ਅਸੀਂ ਕਰ ਰਹੇ ਹਾਂ।